ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸਮਾਂ ਸਿੱਖ ਇਤਿਹਾਸ ਲਈ ਗੰਭੀਰ ਚੁਣੌਤੀਆਂ ਦਾ ਸਮਾਂ ਸੀ। ਜਦੋਂ ਸੱਤਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ, ਤਾਂ ਉਸ ਵੇਲੇ ਆਪ ਜੀ ਦੀ ਆਯੂ ਤਾਂ ਕੇਵਲ 5.25 ਸਾਲ ਦੀ ਸੀ। ਕਈ ਲੋਕਾਂ ਦੇ ਮਨ ਵਿੱਚ ਇਹ ਸ਼ੰਕਾ ਸੀ ਕਿ ਇਤਨਾ ਛੋਟਾ ਬਾਲਕ ਸਿੱਖ ਧਰਮ ਦੀ ਅਗਵਾਈ ਕਿਵੇਂ ਕਰੇਗਾ। ਦੂਜੇ, ਉਹਨਾਂ ਦਾ ਵੱਡਾ ਭਰਾ ਰਾਮ ਰਾਏ ਗੁਰਤਾ ਗੱਦੀ ਨਾ ਮਿਲਣ ਕਰਕੇ ਨਾਰਾਜ਼ ਸੀ ਤੇ ਉਹ ਕਿਸੇ ਵੀ ਤਰ੍ਹਾਂ ਗੁਰਗੱਦੀ ਹਾਸਲ ਕਰਨਾ ਚਾਹੁੰਦਾ ਸੀ। ਉਸ ਦੀ ਆਗਿਆ ਵਿੱਚ ਚੱਲਣ ਵਾਲੇ ਹੰਕਾਰੀ ਤੇ ਸਵਾਰਥੀ ਮਸੰਦ ਗੁਰੂ ਹਰਰਾਏ ਸਾਹਿਬ ਜੀ ਦੇ ਫੈਸਲੇ ਤੋਂ ਖੁਸ਼ ਨਹੀਂ ਸਨ। ਉਹ ਰਾਮ ਰਾਏ ਨੂੰ ਗੁਰੂ ਬਣਾ ਕੇ ਗੁਰੂ ਘਰ ਨੂੰ ਲੁੱਟਣਾ ਤੇ ਬਰਬਾਦ ਕਰਨਾ ਚਾਹੁੰਦੇ ਸਨ। ਤੀਸਰਾ, ਔਰੰਗਾ ਔਰੰਗਜ਼ੇਬ, ਜਿਸ ਨੂੰ ਹਿੰਦੁਸਤਾਨ ਦਾ ਬਾਦਸ਼ਾਹ ਬਣਿਆਂ ਹਜੇ 3 ਸਾਲ ਹੀ ਹੋਏ ਸਨ, ਉਹ ਚਾਹੁੰਦਾ ਸੀ ਕਿ ਜੇ ਰਾਮ ਰਾਏ ਵਰਗਾ ਬੰਦਾ ਸਿੱਖਾਂ ਦਾ ਗੁਰੂ ਬਣ ਜਾਏ, ਤਾਂ ਉਹ ਪੰਜਾਬ ਵਿੱਚ ਇਸਲਾਮ ਧਰਮ ਦਾ ਖੂਬ ਪ੍ਰਚਾਰ ਕਰ ਸਕੇਗਾ। ਪਰ ਗੁਰਗੱਦੀ ਤੇ ਬਿਰਾਜਮਾਨ ਹੋਣ ਮਗਰੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜਿਸ ਅਸਾਧਾਰਨ ਯੋਗਤਾ, ਸਿਆਣਪ ਨਾਲ ਇਹਨਾਂ ਚੁਣੌਤੀਆਂ ਦਾ ਮੁਕਾਬਲਾ ਕੀਤਾ, ਉਹਨਾਂ ਨੇ ਸੰਸਾਰ ਨੂੰ ਚਕਿਤ ਕਰਕੇ ਰੱਖ ਦਿੱਤਾ। ਗੁਰੂ ਸਾਹਿਬ ਜੀ ਦੇ ਅਡੋਲ ਫੈਸਲੇ ਇਸ ਦੇ ਸਬੂਤ ਹਨ। ਮੁਗਲ ਹਾਕਮ ਔਰੰਗੇ ਦੇ ਫੁਰਮਾਨ ਦੀ ਪਰਵਾਹ ਨਾ ਕਰਦੇ ਹੋਏ ਇਹ ਫੈਸਲਾ ਲੈਣਾ ਕਿ ਅਸੀਂ ਔਰੰਗੇ ਦੇ ਮੱਥੇ ਨਹੀਂ ਲੱਗਣਾ, ਇਹ ਪਹਿਲਾ ਦੂਰਦਰਸ਼ੀ ਫੈਸਲਾ ਸੀ। ਬਾਲਾ ਪ੍ਰੀਤਮ ਜੀ ਨੇ ਜਦੋਂ ਛੱਜੂ ਝੀਵਰ ਕੋਲੋਂ ਗੀਤਾ ਦੇ ਅਰਥ ਕਰਵਾ ਕੇ ਪੰਡਤ ਲਾਲ ਚੰਦ ਦਾ ਹੰਕਾਰ ਤੋੜਿਆ, ਇਸ ਸਾਖੀ ਵਿੱਚ ਵੀ ਗੁਰੂ ਜੀ ਦੀ ਵਿਦਵਤਾ ਝਲਕਦੀ ਹੈ। ਦੂਜੀ ਘਟਨਾ ਰਾਜਾ ਜੈ ਸਿੰਘ ਦੇ ਦਿੱਲੀ ਵਿਖੇ ਬੰਗਲੇ ਵਿੱਚ ਹੋਈ, ਜਦੋਂ ਆਪ ਜੀ ਦੀ ਪ੍ਰੀਖਿਆ ਲੈਣ ਲਈ ਰਾਣੀ ਨੂੰ ਗੋਲੀ ਵਾਲੇ ਬਸਤਰ ਪਹਿਨਾ ਕੇ ਗੋਲੀਆਂ ਵਿੱਚ ਬਿਠਾ ਦਿੱਤਾ ਗਿਆ, ਤਾਂ ਆਪ ਜੀ ਨੇ ਰਾਣੀ ਨੂੰ ਝੱਟ ਹੀ ਪਛਾਣ ਲਿਆ। ਇਸ ਘਟਨਾ ਤੋਂ ਬਾਅਦ ਰਾਜਾ ਜੈ ਸਿੰਘ ਤੇ ਉਸ ਦੀ ਰਾਣੀ ਗੁਰੂ ਜੀ ਦੀ ਸ਼ਰਨ ਪਏ ਤੇ ਗੁਰੂ ਜੀ ਦੀ ਸਿੱਖੀ ਧਾਰਨ ਕੀਤੀ। ਦਿੱਲੀ ਰਹਿੰਦੇ ਹੋਏ ਸਭ ਤੋਂ ਵੱਡਾ ਪਰਉਪਕਾਰ ਦੀਨ ਦਿਆਲ ਸਤਿਗੁਰੂ ਜੀ ਨੇ ਇਹ ਕੀਤਾ ਕਿ ਜਦ ਦਿੱਲੀ ਵਿੱਚ ਚੇਚਕ ਦੀ ਗੰਭੀਰ ਬਿਮਾਰੀ ਫੈਲੀ, ਤਾਂ ਆਪ ਜੀ ਖੁਦ ਰੋਗੀਆਂ ਦੀ ਦੇਖਭਾਲ ਕਰਦੇ, ਉਹਨਾਂ ਨੂੰ ਦਵਾਈਆਂ ਦਿੰਦੇ ਤੇ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਇੱਕ ਪਾਣੀ ਦਾ ਭਰਿਆ ਚੁਬੱਚਾ ਸੀ, ਜਿਸ ਵਿੱਚ ਬਾਲਾ ਪ੍ਰੀਤਮ ਜੀ ਆਪਣੇ ਚਰਨ ਧੋਇਆ ਕਰਦੇ ਸਨ। ਉਹ ਜਲ ਪਵਿੱਤਰ ਅੰਮ੍ਰਿਤ ਬਣ ਚੁੱਕਾ ਸੀ। ਉਸ ਜਲ ਨੂੰ ਛਕਣ ਨਾਲ ਰੋਗੀ ਠੀਕ ਹੋਣ ਲੱਗੇ ਤਾਂ ਦਿੱਲੀ ਵਿੱਚ ਧੁੰਮਾਂ ਪੈ ਗਈਆਂ, ਹਜ਼ਾਰਾਂ ਲੋਕ ਉੱਥੇ ਆਉਣ ਲੱਗੇ ਤੇ ਸਵਸਥ ਹੋਣ ਲੱਗੇ। ਇਸ ਸਥਾਨ ਤੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਸੁਸ਼ੋਭਿਤ ਹੈ ਤੇ ਅੱਜ ਵੀ ਅੰਮ੍ਰਿਤ ਜਲ ਸੰਗਤਾਂ ਸ਼ਰਧਾ ਨਾਲ ਛਕਦੀਆਂ ਹਨ, ਜਲ ਨਾਲ ਇਸ਼ਨਾਨ ਕਰਦੀਆਂ ਹਨ ਤੇ ਅੱਜ ਵੀ ਗੁਰੂ ਸਾਹਿਬ ਰੋਗੀਆਂ ਦੇ ਰੋਗ ਦੂਰ ਕਰਦੇ ਹਨ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸਭ ਤੋਂ ਵੱਡਾ ਮਹਾਨ ਇਤਿਹਾਸਕ ਫੈਸਲਾ ਹੈ ਗੁਰਗੱਦੀ ਦੇ ਅਗਲੇ ਵਾਰਸ ਦੀ ਚੋਣ ਸੰਬੰਧੀ ਫੈਸਲਾ। ਜਦੋਂ ਸੰਗਤ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਕਿ ਸੱਚੇ ਪਾਤਸ਼ਾਹ, ਆਪ ਜੀ ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹੋ, ਤਾਂ ਉਸ ਵੇਲੇ ਬਾਲਾ ਪ੍ਰੀਤਮ ਜੀ ਨੇ ਪੰਜ ਮੁਖੀ ਸਿੱਖਾਂ ਨੂੰ ਬੁਲਾ ਕੇ ਗੁਰਤਾ ਗੱਦੀ ਦੀ ਸਮੱਗਰੀ ਮੰਗਵਾਈ ਤੇ ਤਿੰਨ ਵਾਰੀ ਕਿਹਾ, ਬਾਬਾ ਬਕਾਲੇ, ਬਾਬਾ ਬਕਾਲੇ, ਬਾਬਾ ਬਕਾਲੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਇਹ ਵੱਡਾ ਪਰਉਪਕਾਰ ਹੈ ਕਿ ਆਪ ਜੀ ਨੇ ਜਿਸ ਮਹਾਂਪੁਰਸ਼ ਵੱਲ ਇਸ਼ਾਰਾ ਕੀਤਾ, ਉਹ ਮਹਾਨ ਤਪਸਵੀ, ਸੁੱਖ ਤੇ ਦੁੱਖ ਨੂੰ ਇੱਕੋ ਜਿਹਾ ਜਾਣਨ ਵਾਲੇ, ਧਰਮ ਖਾਤਰ ਕੁਰਬਾਨ ਹੋ ਜਾਣ ਵਾਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡੇ ਨੌਵੇਂ ਗੁਰੂ ਬਣੇ, ਜਿਨ੍ਹਾਂ ਨੇ ਸਮੁੱਚੀ ਕੌਮ ਤੇ ਦੇਸ਼ ਦੀ ਤਕਦੀਰ ਬਦਲ ਦਿੱਤੀ ਤੇ ਜ਼ਾਲਮ ਮੁਗਲ ਰਾਜ ਦੀ ਜੜ੍ਹ ਪੁੱਟ ਦਿੱਤੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।